ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਦੂਜਾ ਸੂਆ HF ਗਾਵਾਂ ਵਰਗੀ ਝੋਟੀ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਬਾਈ ਪਿੰਡ ਧੌਲਾ, ਨਾਮ ਲਖਵਿੰਦਰ ਹੈ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਕਿੰਨਾ ਵੀਰੇ?
7508883132।
7508883132। ਜਿਹੜੀ ਵੀਰੇ ਆਪਾਂ ਸਕਰੀਨ ਤੇ ਆਹ ਝੋਟੀ ਦੇਖੀ ਜਾਂਦੇ ਆਂਗੇ, ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਹੋਈ ਆ ਬਾਈ।
ਦੂਜਾ ਸੂਆ ਸੂਈ ਹੈ। ਕਦੋਂ ਕੁ ਸੂਈ ਹੈ?
ਰਾਤ ਸੂਈ ਆ ਬਾਈ।
ਰਾਤ ਸੂਈ ਹੈ। ਜੇਰ ਜੱਪਾ ਡਨ ਹੈ?
ਜੇਰ ਦੀ ਗਾਰੰਟੀ ਆ, ਬੋਲਾ ਕੱਢਿਆ ਹੋਇਆ 3 ਕਿਲੋ ਬਾਈ ਆਪਣਾ ਬੱਚਾ ਸੀਗਾ ਯਾਰ।
ਦੋਸਤੋ, ਰਾਤ ਦੀ ਸੂਈ ਹੈ, ਕੋਈ ਹੁਣ ਨਹੀਂ ਸੂਈ।
ਹਾਂ,
ਜੇਰ ਜੱਪਾ ਬਿਲਕੁਲ ਡਨ ਆ, 3 ਕਿਲੋ ਬੋਲੀ ਕੱਢੀ ਹੋਈ ਹੈ। ਵੀਰ ਕਹਿੰਦਾ ਵੀ ਸਵੇਰੇ ਵੀਡੀਓ ਬਣਾਉਣ ਦਾ ਸਮਾਂ ਆਪਣਾ 7 ਵਜੇ ਦੇ ਲਗਭਗ ਆ ਦੋਸਤੋ।
ਹੁਣ ਵੀ ਬੱਚਾ ਰਜਾਇਆ ਤੇਰੇ ਸਾਹਮਣੇ।
ਬੱਚਾ ਸਵੇਰੇ ਵੀ ਵੀਰ ਕਹਿੰਦਾ ਲਾ ਕੇ ਰਜਾਇਆ ਹੋਇਆਗਾ।
ਹਾਂ
ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਵੀਰ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ 7508883132। ਦੋਸਤੋ, ਕੱਦ ਦੋਸਤੋ ਦਰਮਿਆਨਾ ਮੀਡੀਅਮ ਸਾਈਜ਼ 'ਚ ਕੱਦ ਆ ਝੋਟੀ ਦਾ, ਕੋਈ ਜ਼ਿਆਦਾ ਵੱਡੀ ਨਹੀਂ। ਜਿਹੋ ਜੀ ਗੱਲ ਹੋਊਗੀ ਆਪਾਂ ਤੁਹਾਨੂੰ ਵੀਡੀਓ ਦੇ ਮਾਧਿਅਮ ਰਾਹੀਂ ਪ੍ਰੋਪਰ ਦੱਸਣੀ ਹੈ, ਕਿਉਂਕਿ ਤੁਸੀਂ ਪੇਮੈਂਟ ਲਾਉਣੀ ਹੈ ਚੰਗੀ। ਦੋਸਤੋ, 15 ਕਿਲੋ ਦੁੱਧ ਮੰਨ ਕੇ ਝੋਟੀ ਦੀ ਤੁਸੀਂ ਖਰੀਦਦਾਰੀ ਕਰ ਸਕਦੇ ਹੋਗੇ।
ਬਾਈ ਆਪਾਂ ਲਈ ਆ, ਵਪਾਰ ਦਾ ਕੰਮ ਆ।
ਵੀਰ ਕਹਿੰਦਾ
ਉਹ ਕਹਿੰਦੇ ਪਹਿਲੇ ਸੂਏ 15-16 ਕਿਲੋ ਦੁੱਧ ਚੋਇਆ ਪਿਆ ਸਾਡਾ।
ਦੋਸਤੋ, ਵੀਰ ਕਹਿੰਦਾ ਵੀ ਆਪਣਾ ਕੰਮ ਵਪਾਰ ਦਾ, ਮਾਲਕਾਂ ਦੇ ਦੱਸਣ ਅਨੁਸਾਰ ਵੀਰ ਕਹਿੰਦੇ ਵੀ ਪਹਿਲੇ ਸੂਏ 15 ਕਿਲੋ ਦੁੱਧ ਚੋਇਆ ਹੋਇਆ।
ਹਰਿਆਣੇ ਤੋਂ ਲੈ ਕੇ ਆਇਆ ਉਹ ਆਪਾਂ ਇੱਥੋਂ ਹੀ ਲੈ ਕੇ ਦੋ ਝੋਟੀ ਆਈ, ਇੱਕ ਪਹਿਲਾਂ ਕੱਟੀ ਆਈ ਉਹਦੇ ਨਾਲ।
ਦੋਸਤੋ ਹਰਿਆਣੇ ਦੀ ਝੋਟੀ ਹੈ, ਟੌਪ ਕੁਆਲਿਟੀ ਦੋਸਤੋ। ਆਰਡਰ ਉਡਰ ਦਾ ਤਾਂ ਕੋਈ ਲੇਖਾ ਹੀ ਨਹੀਂਗਾ। ਨਿਖੜਵਾਂ ਥਣ, ਫੁੱਟ ਫੁੱਟ ਤੇ ਦੋਸਤੋ ਥਣ, ਕਹਿਣ ਵਾਲੀਆਂ ਗੱਲਾਂ ਨਹੀਂ ਗੀਆਂ। ਤੇ ਵੀਰੇ ਲਖਵਿੰਦਰ, ਲੈਣ ਦੇਣ ਵਾਲਾ ਰੇਟ ਕੀ ਹੋਊਗਾ ਇਹਦਾ?
ਮੁੱਲ ਤਾਂ ਬਾਈ 1.65, 1.60 ਦੀ ਹਾਂ ਨਹੀਂ ਆ।
ਦੋਸਤੋ, ਮੁੱਲ ਵੀਰ ਕਹਿੰਦਾ ਵੀ 1,65,000 ਹੈ, 1,60,000 ਦੀ ਜੈਸ ਨੋ ਝੋਟੀ ਦੇਣੀ ਹੈ।
ਦਿੰਦਾ ਨਹੀਂ ਕੋਈ ਇਹੋ ਜਿਹਾ, ਮੈਂ 18 ਕਿਲੋ ਦੁੱਧ ਦੂਗਾ ਜੀ।
ਜੇ ਕੋਈ ਵੀਰ ਚੰਗੀ ਸਾਂਭ ਲੂਗਾ ਦੁੱਧ ਦੋਸਤੋ, 15 ਤੋਂ ਝੋਟੀ ਨੇ ਐਤਕੀ ਪਲੱਸ ਹੀ ਦੇਣਾਗਾ। ਬਰੀਕ ਸਕਿਨ ਦੋਸਤੋ, ਮੂਹਰੇ ਮਗਰ ਦਾ ਨਿਖੜਵਾਂ ਹਵਾਨਾ। ਲੈਣ ਦੇਣ ਵਾਲਾ ਰੇਟ 1,60,000, ਘਰੇ ਆਏ ਬੰਦੇ ਦਾ 1,60,000 ਚੋਂ ਮਾਣ ਤਾਣ ਜ਼ਰੂਰ ਹੋਊਗਾ ਦੋਸਤੋ। ਵੀਰੇ ਬੱਚਾ ਲਾ ਕੇ ਧਾਰਾ ਮਾਰ ਕੇ ਦਿਖਾ ਦੇ।
ਬੱਚਾ ਰੱਜਿਆ ਹੋਇਆ ਬਾਈ ਤੂੰ ਮਵਾ ਚੁੰਗਣ ਚੰਗ ਦੀ ਆਪਣੀ ਗਾਰੰਟੀ ਕੋ ਸਾਰੀ ਉਹ
ਹਾਂ, ਉਹ ਧਾਰਾ ਮਾਰ। ਦੋਸਤੋ, ਬੱਚਾ ਚੁੰਗਣ ਦੀ, ਬੱਚਾ ਵੀਡੀਓ ਤੋਂ ਪਹਿਲਾਂ ਵੀਰ ਨੇ ਲਾਤਾ ਸੀਗਾ। ਬੱਚਾ ਚੁੰਗਣ ਦੀ ਵੀਰ ਕਹਿੰਦਾ ਹੋਊਗੀ ਆਪਣੀ ਗਾਰੰਟੀ।
ਜਾਂ ਭਾਰ ਬੋਝ ਦੀ ਸਾਰੇ ਦੀ ਗਾਰੰਟੀ ਹੈ, ਜੇਰ ਦੀ ਸਾਰੇ ਆਪਣੀ ਚਾਹੇ ਆਨਲਾਈਨ ਮੰਗਾਓਗੇ ਆਪਣੀ ਤਸੱਲੀ ਹੋ, ਥਣਾ ਦੀ ਭਾਰ ਦੀ।
ਭਾਰ ਦੀ ਦੋਸਤੋ ਵੀਰ ਕਹਿੰਦਾ ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈਗੀ, ਆਨਲਾਈਨ ਮੰਗਾ ਸਕਦੇ ਦੋਸਤੋ, ਕੋਈ ਬੱਚਾ ਲਾਉਣ ਦੀ ਲੋੜ ਨਹੀਂ। ਆਹ ਦੇਖ ਲਓ ਝੋਟੀ ਨੂੰ, ਟੌਪ ਕੁਆਲਿਟੀ, ਨਿਖੜਵਾਂ ਥਣ, ਮੁੱਠੀ ਵਾਲਾ। ਲੈਣ ਦੇਣ ਵਾਲਾ ਰੇਟ 1,65,000, ਮੋਬਾਈਲ ਨੰਬਰ 7508883132। ਸੀਲ ਸਾਤ ਠੰਡੇ ਸੁਭਾਅ ਵਾਲੀ ਦੋਸਤੋ ਝੋਟੀ ਹੈਗੀ।
ਦੋਸਤੋ, ਜ਼ਹਿਰ ਜਿਹਾ ਥਣ ਲੱਗਿਆ, ਉਹਰ ਦੀ ਚਵਾਈ ਆ, ਚਵਾਈ ਦੀ ਕੋਈ ਕੁਆਲਿਟੀ ਨਹੀਂ ਹੈਗੀ, ਭੂਕ ਵਰਗੀ ਧਾਰ ਆ ਬੋਲੀ।
ਰੂਹ ਵਰਗੀ ਆ ਬਈ।
ਵੀਰੇ ਮੂਹਰਲਿਆਂ ਚ ਵੀ ਮਾਰ ਦੇ, ਛੱਡ ਦੇ ਵੀਰੇ।
ਥੋੜਾ ਜਿਹਾ ਕੱਢ ਦੇਣਾ ਬੋਲਾ ਯਾਰ ਨਾ ਬਈ।
ਹਾਂ ਹਾਂ, ਕੱਢ ਦੇ, ਕੱਢ ਦੇ ਵੀਰੇ। ਦੋਸਤੋ, ਚਵਾਈ ਦੀ ਹੈਗੀ ਆ ਝੋਟੀ ਜਮਾ ਇੱਕ ਨੰਬਰ ਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ।